ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਨੀ ਆ ਵਰਿੰਦਰ ਤੇ ਇਹ ਕਿ ਵੀ ਵਰਿੰਦਰ ਦੀਆਂ ਜੋ ਫਿਲਮਾਂ ਆਈਆਂ ਸੀ, ਉਹਨਾਂ ਦੇ ਐਡੀਓ ਕੈਸਟਾਂ ਬਾਰੇ ਤੁਹਾਨੂੰ ਅੱਜ ਥੋੜ੍ਹੀ ਜਾਣਕਾਰੀ ਦਿੰਦੇ ਵੀ ਐਡੀਓ ਕੈਸਟਾਂ ਦੇ ਜਿਹੜੇ ਗਾਣੇ ਆਏ ਸੀ, ਜਿਵੇਂ ਤੇਰੀ ਮੇਰੀ ਇੱਕ ਜਿੰਦੜੀ, ਧਰਮਜੀਤ, ਟਾਕਰਾ ਫਿਲਮ, ਕਈ ਫਿਲਮਾਂ ਵੀ ਜਿਨ੍ਹਾਂ ਦੇ ਗਾਣੇ ਬਹੁਤ ਘੱਟ ਮਿਲਦੇ ਸੀ। ਅੱਜ ਵੀ ਬੜੇ ਲੋਕਾਂ ਵੀਰਾਂ ਵੱਲੋਂ ਮੰਗ ਕੀਤੀ ਜਾ ਰਹੀ ਵੀ ਇਹਨਾਂ ਫਿਲਮਾਂ ਦੀ ਐਡੀਓ ਕੈਸਟਾਂ ਦਿਓ, ਚਾਹੇ CD ਵਾਲੇ ਤਵੇ, ਜਿਵੇਂ ਮਰਜ਼ੀ ਕਰਕੇ ਦਿਓ। LP ਰਿਕਾਰਡਾਂ 'ਚ ਵੀ ਆਏ ਹੈ। ਟਾਕਰਾ ਫਿਲਮ, ਸਰਦਾਰਾ ਕਰਤਾਰਾ, ਇਹ ਫਿਲਮਾਂ ਦੇ ਗਾਣੇ ਨਾ ਬਹੁਤ ਘੱਟ ਮਿਲਦੇ ਰਹੇ ਆ ਅਤੇ ਕਈ ਵੀਰਾਂ ਕੋਲੇ ਹੈਗੇ ਸੀਗੇ। ਅਤੇ ਜਿਵੇਂ ਜੱਟ ਸੂਰਮੇ ਹੋ ਗਈ, ਯਾਰੀ ਜੱਟ ਦੀ, ਜਿਗਰੀ ਯਾਰ, ਇਹ ਗਾਣੇ ਮਿਲ ਜਾਂਦੇ ਸੀ ਟੀ ਸੀਰੀਜ਼ 'ਚ ਆਏ ਨੰਬਰ। ਕੋਈ ਹੋਰ ਕੰਪਨੀਆਂ 'ਚ ਆਏ ਕਾਰਨ ਉਹ ਗਾਣੇ ਘੱਟ ਮਿਲੇ ਅਤੇ LP record 'ਚ ਮਿਲ ਜਾਂਦੇ ਸੀਗੇ। ਅਤੇ ਬਹੁਤ ਸਾਰੀਆਂ ਹੋਰ ਫਿਲਮਾਂ ਜਿਨ੍ਹਾਂ ਦਾ ਆਪਾਂ ਜ਼ਿਕਰ ਕਰਦੇ ਹਾਂ, ਵਿੱਚ ਜਿੰਦੜੀ ਯਾਰ ਦੀ, ਇਹ ਫਿਲਮ ਦੇ ਗਾਣੇ ਮਿਲ ਜਾਂਦੇ ਆ। ਅਤੇ ਇਸ ਤੋਂ ਇਲਾਵਾ ਗਿੱਧਾ ਫਿਲਮ ਦੇ ਗਾਣੇ ਬਹੁਤ ਘੱਟ ਮਿਲੇ ਆ ਅਤੇ ਦੁਸ਼ਮਣੀ ਦੀ ਅੱਗ ਦੇ ਗਾਣੇ ਮਿਲ ਜਾਂਦੇ ਆ। ਇਸ ਤੋਂ ਇਲਾਵਾ ਆਪਾਂ ਜੋ ਵਰਿੰਦਰ ਦੀ ਗੱਲ ਕਰੀਏ ਫਿਲਮ ਦੀ, ਬਈ ਲਾਜੋ ਫਿਲਮ ਦੇ ਗਾਣੇ ਵੀ ਮਿਲ ਜਾਂਦੇ ਸੀਗੇ, ਵੈਰੀ ਜੱਟ ਫਿਲਮ ਉਹਦੇ ਆਡੀਓ ਗਾਣੇ ਮਿਲ ਜਾਂਦੇ ਸੀ, ਸਰਪੰਚ ਦੇ ਮਿਲ ਜਾਂਦੇ ਸੀਗੇ, ਰਾਣੋ ਫਿਲਮ ਦੇ ਗਾਣੇ ਮਿਲ ਜਾਂਦੇ ਸੀ, ਲੰਬੜਦਾਰਨੀ ਦੇ ਮਿਲ ਜਾਂਦੇ ਸੀ, ਸੈਦਾ ਜੋਗਣ ਫਿਲਮ ਦੇ ਗਾਣੇ ਵੀ ਮਿਲ ਜਾਂਦੇ ਸੀ। ਅਤੇ ਅੱਜ ਕੱਲ੍ਹ ਵੀ ਇਹ ਆਡੀਓ ਕੈਸਟਾਂ ਬਹੁਤ ਪਈਆਂ, ਆਪਣੇ ਕੋਲੇ ਪਈਆਂ। ਕਈ ਵੀਰ ਮੰਗ ਕਰਦੇ ਬਈ ਉਹ ਰਿਕਾਰਡਿੰਗ ਕਰਕੇ ਤਾਂ ਦੇ ਸਕਦੇ ਹਾਂ ਅਸੀਂ ਤੁਹਾਨੂੰ ਕਾਪੀ, ਮਾਸਟਰ ਪ੍ਰਿੰਟ ਮਿਲਣਾ ਬਹੁਤ ਔਖਾ ਬਾਈ। ਮਿਲ ਗਏ ਤਾਂ ਜ਼ਰੂਰ ਦੇ ਦਿਆਂਗੇ, ਪਰ ਕਾਪੀ ਤਾਂ ਮਿਲ ਜੂਗੀ, ਟਾਈਮ ਲੱਗੂਗਾ ਉਹ 'ਤੇ ਵੀ, ਅਤੇ ਕਾਪੀ ਗਾਣੇ ਕਰਕੇ ਦਿੱਤੇ ਜਾਣਗੇ, ਰੈਪਰ ਬਣਾ ਦਿੱਤਾ ਜਾਊਗਾ ਜਿਹੜੀ ਫਿਲਮ ਦੇ ਵੀ ਤੁਸੀਂ ਕਹੋਗੇ ਵਰਿੰਦਰ ਦੀ, ਅਤੇ ਗਾਣੇ ਤੁਹਾਨੂੰ ਦੇ ਦਿਆਂਗੇ। ਅਤੇ ਬਾਕੀ ਜਿਹੜੀ ਇਹ ਗੱਲ ਆ ਵੀ ਕੁਝ ਐਡੀਓ ਸਟੋਰੀਆਂ ਵੀ, ਜਿਵੇਂ ਸਰਪੰਚ ਫਿਲਮ ਹੋ ਗਈ, ਜੱਟ ਸੂਰਮੇ ਹੋ ਗਈ, ਲੰਬੜਦਾਰਨੀ ਹੋ ਗਈ, ਬਲਵੀਰੋ ਭਾਬੀ ਹੋ ਗਈ, ਇਹ ਫਿਲਮਾਂ ਦੀਆਂ ਬਟਵਾਰਾ ਸਟੋਰੀਆਂ ਫਿਲਮਾਂ ਦੀਆਂ ਜਿਹੜੀਆਂ ਸੀ, ਇਹ ਵੀ ਤੁਹਾਨੂੰ ਮਿਲ ਸਕਦੀਆਂ। ਅਤੇ ਪਰ ਇਹਨਾਂ ਦੇ ਮਾਸਟਰ ਪ੍ਰਿੰਟ ਤਾਂ ਕਿਸੇ ਦਾ ਵੀ ਨਹੀਂ ਮਿਲਣਾ ਗਾ, ਕਿਉਂ ਮਾਸਟਰ ਪ੍ਰਿੰਟ ਬਈ ਨਾ ਤਿਆਰ ਹੁੰਦੇ ਆ, ਨਾ ਮਿਲਦੇ ਹੀ ਆ। ਜੇ ਤਾਂ ਅੱਜ ਕੱਲ੍ਹ ਕੈਸਟਾਂ ਤੁਹਾਨੂੰ ਪਤਾ ਵੀ ਬਹੁਤ ਚਿਰ ਦੀਆਂ ਬੰਦ ਹੋ ਚੁੱਕੀਆਂ, ਹੁਣ ਤਾਂ ਜਿੱਥੇ ਪਈਆਂ ਬਸ ਉਹੀ ਪਈਆਂ। ਅਤੇ ਜਿਨ੍ਹਾਂ ਕੋਲੇ ਬਈ ਕਾਪੀ ਵਾਲਾ ਸਾਧਨ ਹੈਗਾ ਵੀ ਕਾਪੀ ਕਰਦੇ ਆ ਕੈਸਟਾਂ ਦੀ, ਉਹ ਤੁਹਾਨੂੰ ਇਹ ਦੇ ਸਕਦੇ ਆ। ਅਤੇ ਊਂ ਤਾਂ ਬਾਈ ਜੀ ਬਹੁਤ ਘੱਟ ਸੰਭਾਵਨਾ ਹੈ ਵੀ ਤੁਹਾਨੂੰ ਐਡੀਓ ਕੈਸਟਾਂ ਮਾਸਟਰ ਪ੍ਰਿੰਟ ਮਿਲ ਜਾਣ। ਹਾਂ, ਕਿਤੋਂ ਮਿਲ ਵੀ ਸਕਦੇ ਆ, ਪਰ ਸਾਡੇ ਕੋਲੇ ਬਾਈ ਜੀ ਤਾਂ ਤੁਹਾਨੂੰ ਕਾਪੀ ਮਿਲੂਗੀ, ਹਜੇ ਤੱਕ ਮਾਸਟਰ ਪ੍ਰਿੰਟ ਹੈ ਨਹੀਂ, ਆ ਕੇ ਜ਼ਰੂਰ ਦੇ ਦਿਆਂਗੇ। ਇਹ ਬਹੁਤ ਸਾਰੇ ਵੀਰਾਂ ਨੇ ਇਹ ਗੱਲ ਕਹੀ ਸੀ। ਅਤੇ ਜਿਵੇਂ ਜੱਟ ਸੂਰਮੇ ਹੋ ਗਈ, ਯਾਰੀ ਜੱਟ ਦੀ ਹੋ ਗਈ, ਇਹ ਫਿਲਮਾਂ ਦੇ ਹੋ ਸਕਦਾ ਤੁਹਾਨੂੰ ਮਾਸਟਰ ਪ੍ਰਿੰਟ ਕਿਤੋਂ ਨਾ ਕਿਤੋਂ ਮਿਲ ਜਾਣ, ਸਰਪੰਚ ਦੇ ਹੋ ਗਏ। ਪਰ ਜਿਵੇਂ ਟਾਕਰਾ ਹੋ ਗਈ, ਸਰਦਾਰਾ ਕਰਤਾਰਾ ਫਿਲਮ ਹੋ ਗਈ, ਇਹ ਜਿਹੀਆਂ ਧਰਮਜੀਤ ਵਰਗੀਆਂ ਫਿਲਮਾਂ ਹੋ ਗਈਆਂ, ਕਿੱਦਾਂ ਇਹਨਾਂ ਦੇ ਕੈਸਟਾਂ ਤਾਂ ਬਹੁਤ ਘੱਟ ਸੰਭਾਵਨਾ ਤੁਹਾਨੂੰ ਮਿਲਣ ਦੀ ਬਾਈ ਜੀ।
ਤੇ ਬਾਕੀ ਮਿਲ ਗਈਆਂ ਤਾਂ ਤੁਹਾਨੂੰ ਜ਼ਰੂਰ ਦੇ ਦਿਆਂਗੇ।